ਮੁਹੰਮਦ ਸਲੀਮ ਹੈ ਜੀ, ਮਾਛੀਵਾੜੇ ਦੇ ਰਹਿਣ ਵਾਲੇ ਹਾਂ। ਅਸੀਂ ਨਬੀ ਖਾਂ ਗਨੀ ਖਾਂ ਦੇ ਵਾਰਸ ਹਾਂ ਜੀ। ਇਹ ਲੰਗਰ ਅਸੀਂ ਸਭਾ ਕਰਕੇ ਲਾਈਦਾ ਜੀ, ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਦੇ। ਇਹ ਲੰਗਰ ਤਕਰੀਬਨ 10-12 ਸਾਲ ਹੋ ਗਏ ਸਾਨੂੰ ਲਗਾਤਾਰ ਲਾਉਂਦੇ ਨੂੰ ਜੀ। ਸੰਦੇਸ਼ ਹੈ ਜੀ ਭਾਈਚਾਰਕ ਸਾਂਝ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਾਈ ਸਾਂਝੇ, ਇਸ ਕਰਕੇ ਲਾਉਣਾ ਜੀ। ਨਗਰ ਕੀਰਤਨ ਦੇ ਸਾਰੇ ਛਕ ਕੇ ਜਾਣਗੇ ਜੀ।
ਕੀ ਨਾਮ ਹੈ ਤੁਹਾਡਾ, ਕਿੱਥੇ ਦੇ ਰਹਿਣ?
ਮੇਰਾ ਨਾਮ ਅਬਦੁਲ ਗਫਾਰ ਹੈ ਜੀ, ਅਸੀਂ ਮਾਛੀਵਾੜੇ ਦੇ ਰਹਿਣ ਵਾਲੇ ਹਾਂ। ਲੰਗਰ ਜੀ ਬਸ ਭਾਈਚਾਰਕ ਸਾਂਝ ਵਾਸਤੇ ਲਾਉਣੇ, ਹਰ ਸਾਲ ਲਾਉਣੇ ਜੀ।
ਤੇ ਗਨੀ ਖਾਂ ਨਬੀ ਖਾਂ ਜੀ ਇੱਥੇ ਦਰਗਾਹ ਬਣੀ ਆ, ਤੁਸੀਂ ਉਸ ਭਰਾਵਾਂ ਦੇ ਉਹਨਾਂ ਦੀ ਯਾਦ ਦੇ ਵਿੱਚ ਕਰਦੇ ਹੋ?
ਹਾਂ ਜੀ, ਅਸੀਂ ਉਹਨਾਂ ਦੇ ਹੀ ਵਾਰਸ ਹਾਂ ਤੇ ਉਹਨਾਂ ਦੀ ਯਾਦ ਵਿੱਚ ਹੀ ਲਾ ਰਹੇ ਹਾਂ।
ਜੀ, ਜੀ, ਜੀ।
ਤੇ ਭਾਈਚਾਰਕ ਸਾਂਝ ਰੱਖਣ ਵਾਸਤੇ ਇੱਕ ਵਧੀਆ ਲੋਕਾਂ ਨਾਲ ਰਿਲੇਸ਼ਨ ਬਣੇ ਹੋਏ ਨੇ।
ਜੀ, ਜੀ, ਜੀ।
ਦੂਜੇ ਘਰਾਂ ਚ ਆਉਣੇ ਜਾਂਦੇ ਪ੍ਰੋਗਰਾਮ, ਘਰਾਂ ਵਾਲੇ ਸਿਸਟਮ ਬਣਿਆ ਹੋਇਆ ਸਾਡਾ।
ਤੁਸੀਂ ਇਹ ਦਸਤਾਰ ਵੀ ਸਜਾਈ ਆ ਅੱਜ, ਜੋੜ ਮੇਲ ਕਰਕੇ ਸਜਾਈ ਆ, ਸਿੰਘ ਸਭਾ ਕਰਕੇ?
ਨਹੀਂ, ਮੇਰੇ ਭਰਾ ਨੇ, ਸਿੱਖ ਸਰਦਾਰ ਜੀ, ਚਾਰ ਮੁੰਡੇ ਦਸਤਾਰ ਸਜਾਉਂਦੇ ਨੇ, ਹਰ ਸਾਲ ਆ ਕੇ ਸਜਾਉਂਦੇ ਨੇ। ਸੰਦੇਸ਼ ਇਹੀ ਹੈ ਜੀ ਵੀ ਭਾਈਚਾਰਕ ਸਾਂਝ ਹੋਣੀ ਚਾਹੀਦੀ ਹੈ, ਸਾਰੇ ਪਾਸੇ ਅਮਨ ਸ਼ਾਂਤੀ ਰਹਿਣਾ ਚਾਹੀਦਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਗਰੂਪ ਸਿੰਘ ਖਾਲਸਾ ਜੀ, ਮਾਛੀਵਾੜਾ ਸਾਹਿਬ। ਮਹਾਰਾਜ ਸੱਚੇ ਪਾਤਸ਼ਾਹ, ਦਸਵੇਂ ਪਾਤਸ਼ਾਹ ਦੇ ਗਨੀ ਖਾਂ ਨਬੀ ਖਾਂ ਨੇ ਕਿੰਨੀ ਮਹਾਰਾਜ ਸੱਚੇ ਪਾਤਸ਼ਾਹ ਦੀ ਸੇਵਾ ਕੀਤੀ ਆ, ਆਪ ਸਭ ਜਨਤਾ, ਸਭ ਮਾਈ ਭਾਈ ਜਾਣਦੇ ਹੋ। ਤੇ ਇਹਨਾਂ ਨੇ ਭਾਈਚਾਰਕ ਸਾਂਝ ਜਿਹੜੀ ਆ ਸਾਡੇ ਨਾਲ, ਜੇ ਇਹ ਲੰਗਰ ਲਾ ਰਹੇ ਨੇ ਤੇ ਸਾਨੂੰ ਬਹੁਤ ਖੁਸ਼ੀ ਹੈ, ਬਹੁਤ ਹੀ ਚੰਗੀ ਗੱਲ ਹੈ। ਭਾਈਚਾਰਾ ਇਦਾਂ ਹੀ ਪਿਆਰ ਦੇ ਨਾਲ ਰਹਿਣੇ ਚਾਹੀਦੇ ਹਾਂ, ਠੀਕ ਹੈ। ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਤੇ ਆਪਾਂ ਖਾਲਸੇ ਦਾ ਜਾਹੋ ਜਲਾਲ ਫੌਜਾਂ ਨੂੰ ਦਿਖਾਓ, ਸਾਰੀਆਂ ਸੰਗਤਾਂ ਨੂੰ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁਹੰਮਦ ਸਲੀਮ ਹੈ ਜੀ, ਮਾਛੀਵਾੜੇ ਦੇ ਰਹਿਣ ਵਾਲੇ ਹਾਂ। ਅਸੀਂ ਨਬੀ ਖਾਂ ਗਨੀ ਖਾਂ ਦੇ ਵਾਰਸ ਹਾਂ ਜੀ। ਇਹ ਲੰਗਰ ਅਸੀਂ ਸਭਾ ਕਰਕੇ ਲਾਈਦਾ ਜੀ, ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਦੇ। ਇਹ ਲੰਗਰ ਤਕਰੀਬਨ 10-12 ਸਾਲ ਹੋ ਗਏ ਸਾਨੂੰ ਲਗਾਤਾਰ ਲਾਉਂਦੇ ਨੂੰ ਜੀ। ਸੰਦੇਸ਼ ਹੈ ਜੀ ਭਾਈਚਾਰਕ ਸਾਂਝ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਾਈ ਸਾਂਝੇ, ਇਸ ਕਰਕੇ ਲਾਉਣਾ ਜੀ। ਨਗਰ ਕੀਰਤਨ ਦੇ ਸਾਰੇ ਛਕ ਕੇ ਜਾਣਗੇ ਜੀ।
ਕੀ ਨਾਮ ਹੈ ਤੁਹਾਡਾ, ਕਿੱਥੇ ਦੇ ਰਹਿਣ?
ਮੇਰਾ ਨਾਮ ਅਬਦੁਲ ਗਫਾਰ ਹੈ ਜੀ, ਅਸੀਂ ਮਾਛੀਵਾੜੇ ਦੇ ਰਹਿਣ ਵਾਲੇ ਹਾਂ। ਲੰਗਰ ਜੀ ਬਸ ਭਾਈਚਾਰਕ ਸਾਂਝ ਵਾਸਤੇ ਲਾਉਣੇ, ਹਰ ਸਾਲ ਲਾਉਣੇ ਜੀ।
ਤੇ ਗਨੀ ਖਾਂ ਨਬੀ ਖਾਂ ਜੀ ਇੱਥੇ ਦਰਗਾਹ ਬਣੀ ਆ, ਤੁਸੀਂ ਉਸ ਭਰਾਵਾਂ ਦੇ ਉਹਨਾਂ ਦੀ ਯਾਦ ਦੇ ਵਿੱਚ ਕਰਦੇ ਹੋ?
ਹਾਂ ਜੀ, ਅਸੀਂ ਉਹਨਾਂ ਦੇ ਹੀ ਵਾਰਸ ਹਾਂ ਤੇ ਉਹਨਾਂ ਦੀ ਯਾਦ ਵਿੱਚ ਹੀ ਲਾ ਰਹੇ ਹਾਂ।
ਜੀ, ਜੀ, ਜੀ।
ਤੇ ਭਾਈਚਾਰਕ ਸਾਂਝ ਰੱਖਣ ਵਾਸਤੇ ਇੱਕ ਵਧੀਆ ਲੋਕਾਂ ਨਾਲ ਰਿਲੇਸ਼ਨ ਬਣੇ ਹੋਏ ਨੇ।
ਜੀ, ਜੀ, ਜੀ।
ਦੂਜੇ ਘਰਾਂ ਚ ਆਉਣੇ ਜਾਂਦੇ ਪ੍ਰੋਗਰਾਮ, ਘਰਾਂ ਵਾਲੇ ਸਿਸਟਮ ਬਣਿਆ ਹੋਇਆ ਸਾਡਾ।
ਤੁਸੀਂ ਇਹ ਦਸਤਾਰ ਵੀ ਸਜਾਈ ਆ ਅੱਜ, ਜੋੜ ਮੇਲ ਕਰਕੇ ਸਜਾਈ ਆ, ਸਿੰਘ ਸਭਾ ਕਰਕੇ?
ਨਹੀਂ, ਮੇਰੇ ਭਰਾ ਨੇ, ਸਿੱਖ ਸਰਦਾਰ ਜੀ, ਚਾਰ ਮੁੰਡੇ ਦਸਤਾਰ ਸਜਾਉਂਦੇ ਨੇ, ਹਰ ਸਾਲ ਆ ਕੇ ਸਜਾਉਂਦੇ ਨੇ। ਸੰਦੇਸ਼ ਇਹੀ ਹੈ ਜੀ ਵੀ ਭਾਈਚਾਰਕ ਸਾਂਝ ਹੋਣੀ ਚਾਹੀਦੀ ਹੈ, ਸਾਰੇ ਪਾਸੇ ਅਮਨ ਸ਼ਾਂਤੀ ਰਹਿਣਾ ਚਾਹੀਦਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਗਰੂਪ ਸਿੰਘ ਖਾਲਸਾ ਜੀ, ਮਾਛੀਵਾੜਾ ਸਾਹਿਬ। ਮਹਾਰਾਜ ਸੱਚੇ ਪਾਤਸ਼ਾਹ, ਦਸਵੇਂ ਪਾਤਸ਼ਾਹ ਦੇ ਗਨੀ ਖਾਂ ਨਬੀ ਖਾਂ ਨੇ ਕਿੰਨੀ ਮਹਾਰਾਜ ਸੱਚੇ ਪਾਤਸ਼ਾਹ ਦੀ ਸੇਵਾ ਕੀਤੀ ਆ, ਆਪ ਸਭ ਜਨਤਾ, ਸਭ ਮਾਈ ਭਾਈ ਜਾਣਦੇ ਹੋ। ਤੇ ਇਹਨਾਂ ਨੇ ਭਾਈਚਾਰਕ ਸਾਂਝ ਜਿਹੜੀ ਆ ਸਾਡੇ ਨਾਲ, ਜੇ ਇਹ ਲੰਗਰ ਲਾ ਰਹੇ ਨੇ ਤੇ ਸਾਨੂੰ ਬਹੁਤ ਖੁਸ਼ੀ ਹੈ, ਬਹੁਤ ਹੀ ਚੰਗੀ ਗੱਲ ਹੈ। ਭਾਈਚਾਰਾ ਇਦਾਂ ਹੀ ਪਿਆਰ ਦੇ ਨਾਲ ਰਹਿਣੇ ਚਾਹੀਦੇ ਹਾਂ, ਠੀਕ ਹੈ। ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਤੇ ਆਪਾਂ ਖਾਲਸੇ ਦਾ ਜਾਹੋ ਜਲਾਲ ਫੌਜਾਂ ਨੂੰ ਦਿਖਾਓ, ਸਾਰੀਆਂ ਸੰਗਤਾਂ ਨੂੰ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।